ਲਓ ਵੀ, ਅੱਜ ਲੱਗੇ ਆ ਆਪਣੇ ਕੁੱਤਿਆਂ ਤੇ ਇਸ਼ਨਾਨ ਕਰਾਉਣ। ਗਰਮੀ ਬੜੀ ਸੀ ਤੇ ਥੋੜ੍ਹਾ ਇਸ਼ਨਾਨ ਪਾਣੀ ਕਰਾ ਦਈਏ ਇਹਨਾਂ ਦਾ।
ਸਿਰ ਵੀ ਨਵਾਲ ਦੇ ਦਾ।
ਆ ਫੀਮੇਲ ਆ ਜਿਹੜੀ ਨਵਾਲਣ ਡਿਆ, ਪੁਆਇੰਟਰ ਨਸਲ ਦੇ ਆਪਣੇ ਤੋਂ ਦੋਵੇਂ ਹੀ।
ਉਹ ਬੜਾ ਸੋਹਣਾ ਚੰਬੜ ਜਾਂਦਾ ਹੁੰਦਾ ਸੀ।
ਗਰਮੀ ਬਹੁਤ ਜ਼ਿਆਦਾ ਵੇ। ਮੋਟਰ ਚੱਲਣ ਡਿਆ, ਡੰਗਰ ਡੁੰਗਰ ਪਹਿਲਾਂ ਨਵਾਲਿਆ ਤੇ ਹੁਣ ਇਰਾਦਾ ਬਣਿਆ ਵੀ ਨਵਾਲ ਦਈਏ।
ਫੜਾਵਾਂ ਰੱਸਾ?
ਬਾਕੀ ਇੱਕ ਸ਼ਿਕਾਰੀ ਆ ਬੰਨਿਆ ਵਾ, ਹੁਣ ਇਹਦੀ ਵਾਰੀ ਆ।
ਨਵਾਲਾਂ?
ਇਹ ਇੱਥੇ ਖਲੋਤਾ ਹੀ ਬੜਾ ਸ਼ਰੀਫ ਜਿਹਾ ਬਣ ਕੇ ਆ। ਜਦੋਂ ਲਿਆਂਦਾ ਉਦੋਂ ਘੂਰਦਾ ਮਾੜਾ ਮਾੜਾ ਵੀ, ਨਾ ਨੁੱਕਰ ਜੀ ਕਰਦਾ ਨਹਾਉਣ ਤੋਂ। ਹੁਣ ਇਹਨੂੰ ਲੱਗਦਾ ਵੀ ਨਹਾਉਣਾ ਹੀ ਪੈਣਾ ਵਾ।
ਇੱਥੇ ਆਉਣ ਨੂੰ ਨੀ ਜੀ ਕਰਦਾ। ਗਰਮੀ ਹੈ ਨਾ, ਤਾਂ ਖਲੋਤਾ ਨਹੀਂ।
ਹੂੰ। ਬਸ ਹੁਣ ਤੇ ਬਾਕੀ ਨਹਾਤਾ ਹੀ ਚੱਲਿਆ।
ਬਣ ਗਈ ਨਾ? ਆਹ ਟਰੈਕਟਰ ਵੀ ਲੈ ਆਇਆ।
ਇੱਕ ਆ ਇੱਧਰ ਬੰਤ ਨਵਾਲ ਕੇ ਛੋਟਾ।
ਇੱਕ ਕੰਮ ਕਰੇਗਾ ਇਹਨਾਂ।